ਹਰ ਬੰਦੇ ਨੂੰ ਮਜ਼ਬੂਤ ਕਰਨ ਲਈ ਦੇਖੋ ਇੱਦਾਂ ਦੇ ਮੇਲੇ ਲੱਗਦੇ ਨੇ, ਅਵੇਅਰਨੈਸ ਆਉਂਦੀ ਆ ਨਵੀਂ, ਹਰ ਬੀਜ ਤੋਂ ਲੈ ਕੇ ਟਰੈਕਟਰ ਤੋਂ ਲੈ ਕੇ ਹਰ ਚੀਜ਼ ਜੋ ਵੀ ਨਵੀਂ ਕੋਈ ਕੰਪਨੀ ਬਣਾਉਂਦੀ ਆ, ਉਹਦੇ ਬਾਰੇ ਸਾਨੂੰ ਪਤਾ ਲੱਗਦਾ। ਸਾਨੂੰ ਜੇ ਕੋਈ ਨਵਾਂ ਪ੍ਰੋਡਕਟ ਆਉਂਦਾ, ਉਹਦੇ ਬਾਰੇ ਪਤਾ ਲੱਗਦਾ ਗਾ। ਜਿਹੜੇ ਮੇਲੇ ਨੇ, ਇਸ ਤੋਂ ਪਹਿਲਾਂ ਲੱਗਦੇ ਸੀ, ਲੋਕ ਇਕੱਠੇ ਹੋ ਕੇ ਆਉਂਦੇ ਨੇ। ਤੇ ਬਈ ਜਿਹੜੀ ਸਾਡਾ ਪੰਜਾਬੀ ਕਲਚਰ ਆ, ਸਾਡਾ ਸੱਭਿਆਚਾਰ ਆ, ਉਹਨੂੰ ਸੰਭਾਲਣਾ ਬਹੁਤ ਜ਼ਰੂਰੀ ਆ। ਕੁੜਤੇ ਚਾਦਰੇ ਜਿਹੜੇ ਨੌਜਵਾਨ ਅੱਜ ਲਾਉਂਦੇ ਨੇ ਜਾਂ ਤੁਰਲੇ ਛੱਡ ਕੇ ਆਉਂਦੇ ਨੇ, ਸਾਡਾ ਪੁਰਾਣਾ ਕਲਚਰ ਆ, ਸਾਡੇ ਖੂਨ 'ਚ ਜਾ ਨਹੀਂ ਸਕਦਾ। ਅਸੀਂ ਬਠਿੰਡੇ ਦੀ ਧਰਤੀ ਤੇ ਖੜੇ ਆ, ਭੁੱਚੋ ਤਾਂ ਵੈਸੇ ਹੀ ਪੁਰਾਤਨ ਕਹਿ ਸਕਦੇ ਹਾਂ, ਆਪਣਾ ਸਾਡਾ ਇਤਿਹਾਸਕ ਧਰਤੀ ਆ ਮਾਲਵੇ ਦੀ। ਲੋਕ ਦੇਖੋ, ਇਹ ਕੁਦਰਤ ਦੀ ਕਰੋਪੀ ਆ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਅਹ ਜਿਹੜੇ ਹੜ੍ਹ ਆਏ ਨੇ, ਇਹ ਪਰਮਾਤਮਾ ਜਾਂ ਕੁਦਰਤ ਦੀ ਹੀ ਕਰੋਪੀ ਆ। ਨੂੰ ਨਾ ਕਿਸੇ ਸਰਕਾਰ ਨਾਲ ਆਪਾਂ ਕਹਿ ਸਕਦੇ ਹਾਂ, ਨਾ ਮੇਰੇ ਨਾਲ, ਨਾ ਤੁਹਾਡੇ ਨਾਲ। ਕੋਈ ਨਹੀਂ ਚਾਹੁੰਦਾ ਕਿ ਕਿਸੇ ਦਾ ਘਰ ਖਰਾਬ ਹੋਵੇ, ਕਿਸੇ ਦਾ ਘਰ ਪਾਣੀ 'ਚ ਡੁੱਬ ਜੇ। ਜਦੋਂ ਇੰਨੀ ਵੱਡੀ ਕਰੋਪੀ ਆਉਂਦੀ ਹੈ ਤਾਂ ਪੂਰੀ ਦੁਨੀਆ 'ਚ ਆਈ ਹੋਈ ਆਪਾਂ ਕਹਿ ਸਕਦੇ ਹਾਂ। ਤੁਸੀਂ ਜਿੱਥੇ ਮਰਜ਼ੀ ਗੱਲ ਕਰ ਲਓ। ਹਰ ਇੱਕ ਲੀਡਰ ਨੂੰ, ਹਰ ਇੱਕ ਜਿਹੜਾ ਵੀ ਸਮਾਜ ਸੇਵੀ ਆ ਕੋਈ ਵੀ, ਜਾਂ ਜਿਹੜਾ ਇਸ ਧਰਤੀ ਦਾ ਜੰਮਿਆ ਜਾਇਆ, ਜਿੰਨਾ ਵੀ ਹੋ ਸਕਦਾ ਉੱਥੇ ਜਾ ਕੇ ਲੜਾਈ ਲੜੇ, ਉੱਥੇ ਕੰਮ ਕਰੇ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਦੇਖੋ, ਦੁੱਖ ਵੰਡਾਉਣ ਨਾਲ ਦੁੱਖ ਘਟ ਜਾਂਦਾ ਗਾ।
ਭੁੱਚੋ ਦੇ ਜਿਹੜੇ ਕਿਸਾਨ ਮੇਲੇ ਦੇ ਵਿੱਚ ਜਿਹੜੇ ਉਹ ਅੱਜ ਇੱਥੇ ਮੇਲੇ ਦੇ ਸ਼ੋਭਾ ਵਧਾਉਣ ਵਾਸਤੇ ਇੱਥੇ ਵੱਡੇ ਪਹੁੰਚੇ ਸੀ ਆਏ ਹੋਏ ਆ। ਤਾਂ ਮੇਰੇ ਨਾਲ PushpinderChahil ਨੇ। ਚਹਿਲ ਸਾਹਿਬ, ਮੇਲੇ ਦੇ ਵਿੱਚ ਪਹੁੰਚੇ ਹੋ, ਮੇਲੇ ਦਾ ਆਨੰਦ ਮਾਣ ਰਹੇ ਹੋ, ਕੀ ਕਹਿਣਾ?
ਬਿਲਕੁਲ ਜੀ, ਬਹੁਤ ਵੱਡਾ ਉਪਰਾਲਾ ਇਹ ਕਿਸਾਨੀ ਨੂੰ, ਹਰ ਬੰਦੇ ਨੂੰ ਮਜ਼ਬੂਤ ਕਰਨ ਲਈ। ਦੇਖੋ, ਇੱਦਾਂ ਦੇ ਮੇਲੇ ਲੱਗਦੇ ਨੇ, ਅਵੇਅਰਨੈਸ ਆਉਂਦੀ ਆ ਨਵੀਂ, ਹਰ ਬੀਜ ਤੋਂ ਲੈ ਕੇ ਟਰੈਕਟਰ ਤੋਂ ਲੈ ਕੇ ਹਰ ਚੀਜ਼ ਜੋ ਵੀ ਨਵੀਂ ਕੋਈ ਕੰਪਨੀ ਬਣਾਉਂਦੀ ਆ, ਉਹਦੇ ਬਾਰੇ ਸਾਨੂੰ ਪਤਾ ਲੱਗਦਾ। ਸਾਨੂੰ ਜੇ ਕੋਈ ਨਵਾਂ ਪ੍ਰੋਡਕਟ ਆਉਂਦਾ, ਉਹਦੇ ਬਾਰੇ ਪਤਾ ਲੱਗਦਾ ਗਾ। ਜਿਹੜੇ ਮੇਲੇ ਨੇ, ਇਸ ਤੋਂ ਪਹਿਲਾਂ ਲੱਗਦੇ ਸੀ, ਲੋਕ ਇਕੱਠੇ ਹੋ ਕੇ ਆਉਂਦੇ ਨੇ, ਨਾਲੇ ਤਾਂ ਆਪਣਾ ਮਸਤੀ ਹੋ ਜਾਂਦੀ ਆ, ਨਾਲੇ ਨੇ ਰੁਝੇਵੇਂ ਭਰੀਆਂ ਜ਼ਿੰਦਗੀ ਚੋਂ ਵੈਸੇ ਨਿਕਲਿਆ ਨਹੀਂ ਜਾਂਦਾ ਗਾ, ਤੇ ਇੱਥੇ ਆਉਂਦੇ ਨੇ ਦੋਸਤ ਮਿੱਤਰ ਇਕੱਠੇ ਹੋ ਕੇ, ਠੀਕ ਹੈ, ਆਪਣੇ ਖੇਤੀਬਾੜੀ ਦਾ ਆਪਣਾ ਤਾਂ ਆਪਣਾ ਬਿਜ਼ਨਸ ਕਰ ਜਾਂਦੇ ਨੇ, ਨਾਲੇ ਆਪਣੇ ਕਿੱਤੇ ਨਾਲ ਰਿਲੇਟਡ ਕੰਮ ਕਰਦੇ ਨੇ, ਤੇ ਨਾਲੇ ਅਹ, ਕਹਿ ਸਕਦੇ ਆਪਾਂ ਆਪਣਾ ਇੰਜੋਏ ਕਰ ਜਾਂਦੇ ਨੇ, ਆਨੰਦ ਲੈ ਜਾਂਦੇ।
ਬਿਲਕੁਲ, ਤੁਸੀਂ ਮੇਲੇ ਦੇ ਵਿੱਚ ਆਏ ਹੋ ਅੱਜ, ਪੁਰਾਣੀ ਵਿਰਾਸਤ ਵੀ ਯਾਦ ਰੱਖੀ ਹੈ, ਕੁੜਤੇ ਚਾਦਰੇ ਪਾ ਕੇ ਨੌਜਵਾਨ ਆਏ ਸੀ ਇੱਥੇ, ਤਾਂ ਕਿਵੇਂ ਲੱਗਦਾ ਪਿਆ ਕਿਸੇ?
ਦੇਖੋ ਬਈ, ਜਿਹੜੀ ਸਾਡਾ ਪੰਜਾਬੀ ਕਲਚਰ ਆ, ਸਾਡਾ ਸੱਭਿਆਚਾਰ ਆ, ਉਹਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਕੁੜਤੇ ਚਾਦਰੇ ਜਿਹੜੇ ਨੌਜਵਾਨ ਅੱਜ ਲਾਉਂਦੇ ਨੇ ਜਾਂ ਤੁਰਲੇ ਛੱਡ ਕੇ ਆਉਂਦੇ ਨੇ, ਸਾਡਾ ਪੁਰਾਣਾ ਕਲਚਰ ਆ, ਸਾਡੇ ਖੂਨ 'ਚ ਜਾ ਨਹੀਂ ਸਕਦਾ। ਅਸੀਂ ਬਠਿੰਡੇ ਦੀ ਧਰਤੀ ਤੇ ਖੜੇ ਹਾਂ, ਭੁੱਚੋ ਤਾਂ ਵੈਸੇ ਹੀ ਪੁਰਾਤਨ ਕਹਿ ਸਕਦੇ ਹਾਂ, ਆਪਣਾ ਸਾਡਾ ਇਤਿਹਾਸਕ ਧਰਤੀ ਆ ਮਾਲਵੇ ਦੀ, ਲੋਕ ਸ਼ੌਂਕੀ ਨੇ ਇੱਥੋਂ ਦੇ। ਸੋ ਜਿਹੜਾ ਕਲਚਰ ਆ, ਉਹ ਸਾਨੂੰ ਸੰਭਾਲਣ ਦੀ ਲੋੜ ਆ। ਅੱਜ ਸਾਡੇ ਨਾਲ ਦੇਖ ਰਹੇ ਤੁਸੀਂ ਮੰਤਰੀ ਸੋਹਨ ਸਾਹਿਬ ਆਏ ਨੇ ਸਪੈਸ਼ਲ ਇਹ ਮੇਲਾ ਵੇਖਣ, ਤਾਂ ਕਿ ਹਰ ਕਿੱਤੇ ਦੀ ਗੱਲ ਹੋ ਸਕੇ। ਇੱਥੇ ਡੇਅਰੀ ਫਾਰਮ ਤੋਂ ਲੈ ਕੇ ਜਿਹੜਾ ਵੀ ਕਿਰਤੀ ਬੰਦੇ ਨਾਲ ਕੋਈ ਵੀ ਕੰਮ ਜੁੜਿਆ, ਉਹਦੀ ਇੱਥੇ ਇੱਥੇ ਗੱਲ ਹੋ ਰਹੀ ਹੈ, ਇਸ ਧਰਤੀ ਤੇ ਗੱਲ ਹੋ ਰਹੀ ਹੈ, ਇਹ ਹੋਣੀ ਬਹੁਤ ਜ਼ਰੂਰੀ ਹੈ।
ਪਰ ਇੱਕ ਪਾਸੇ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ, ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੈ, ਅਹ ਵਿਰੋਧੀ ਧਿਰਾਂ ਦੀ ਗੱਲ ਕਰੀਏ, ਉਹ ਤੰਜ ਕਰ ਰਹੇ ਨੇ।
ਦੇਖੋ, ਇਹ ਕੁਦਰਤ ਦੀ ਕਰੋਪੀ ਆ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਅਹ ਜਿਹੜੇ ਹੜ੍ਹ ਆਏ ਨੇ, ਇਹ ਪਰਮਾਤਮਾ ਜਾਂ ਕੁਦਰਤ ਦੀ ਹੀ ਕਰੋਪੀ ਆ। ਇਹਨੂੰ ਨਾ ਕਿਸੇ ਸਰਕਾਰ ਨਾਲ ਆਪਾਂ ਕਹਿ ਸਕਦੇ ਆ, ਨਾ ਮੇਰੇ ਨਾਲ, ਨਾ ਤੁਹਾਡੇ ਨਾਲ। ਕੋਈ ਨਹੀਂ ਚਾਹੁੰਦਾ ਕਿ ਕਿਸੇ ਦਾ ਘਰ ਖਰਾਬ ਹੋਵੇ, ਕਿਸੇ ਦਾ ਘਰ ਪਾਣੀ 'ਚ ਡੁੱਬ ਜੇ। ਜਦੋਂ ਇੱਡੀ ਵੱਡੀ ਕਰੋਪੀ ਆਉਂਦੀ ਹੈ ਤਾਂ ਪੂਰੀ ਦੁਨੀਆ 'ਚ ਆਈ ਹੋਈ ਆਪਾਂ ਕਹਿ ਸਕਦੇ ਆ। ਤੁਸੀਂ ਜਿੱਥੇ ਮਰਜ਼ੀ ਗੱਲ ਕਰ ਲਓ, ਠੀਕ ਆ, ਅਮਰੀਕਾ ਕੈਨੇਡਾ ਦੇ ਵਿੱਚ ਜੰਗਲਾਂ ਨੂੰ ਅੱਗ ਲੱਗ ਜਾਂਦੀ ਆ, ਪਾਣੀ ਆ ਜਾਂਦੇ ਨੇ, ਉਹ ਕਿਹੜਾ ਸਰਕਾਰਾਂ ਕਰਵਾਉਂਦੀਆਂ ਨੇ। ਇੱਥੇ ਇੱਕ ਦੂਜੇ ਦੀ ਖਿੱਚਾ ਖਿਚਾਈ ਕਰਨ ਦੀ ਬਜਾਏ ਇੱਕ ਹੋ ਕੇ ਸਾਨੂੰ ਉੱਥੇ ਜਾਣਾ ਚਾਹੀਦਾ। ਅਸੀਂ ਹੁਣ ਫਾਜ਼ਿਲਕਾ ਤੋਂ ਆਏ ਆ, ਦੋ ਦਿਨ ਉੱਥੇ ਹੀ ਸੀਗੇ। ਮੈਂ ਕਹਿੰਦਾ ਹਰ ਇੱਕ ਲੀਡਰ ਨੂੰ, ਹਰ ਇੱਕ ਜਿਹੜਾ ਵੀ ਸਮਾਜ ਸੇਵੀ ਆ ਕੋਈ ਵੀ, ਜਾਂ ਜਿਹੜਾ ਇਸ ਧਰਤੀ ਦਾ ਜੰਮਿਆ ਜਾਇਆ, ਜਿੰਨਾ ਵੀ ਹੋ ਸਕਦਾ ਉੱਥੇ ਜਾ ਕੇ ਲੜਾਈ ਲੜੇ, ਉੱਥੇ ਕੰਮ ਕਰੇ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ। ਦੇਖੋ, ਦੁੱਖ ਵੰਡਾਉਣ ਨਾਲ ਦੁੱਖ ਘਟ ਜਾਂਦਾ ਗਾ। ਸੋ ਅੱਜ ਦੁੱਖ ਵੰਡਾਉਣ ਦੀ ਗੱਲ ਆ, ਜਿੰਨੀ ਅਸੀਂ ਇੱਥੇ ਆ ਕੇ ਮਦਦ ਕਰ ਸਕਦੇ ਆ ਨਿੱਜੀ ਤੌਰ ਤੇ ਵੀ ਕਰੀਏ। ਸਰਕਾਰ ਪ੍ਰੋਪਰ ਨਾਲ ਲੱਗੀ ਹੋਈ ਆ, ਸਾਡੇ ਡੀਸੀ ਸਾਹਿਬਾਨ, ਮੰਤਰੀ ਸਾਹਿਬ ਆਪ ਫਾਜ਼ਿਲਕਾ ਵੇਖ ਰਹੇ ਨੇ, ਸਾਡੀ ਵੀ ਡਿਊਟੀ ਨਾਲ ਆ, ਹਰ ਬੰਦਾ ਬੰਨ ਤੇ ਪਹੁੰਚਿਆ ਹੋਇਆ ਹੈ।
ਮੇਲੇ ਵਾਸਤੇ ਕੀ ਕਹਿਣਾ ਚਾਹੋਗੇ? ਖੂਬਸੂਰਤ ਮੇਲਾ ਭਰਿਆ ਹੋਇਆ ਹੈ।
ਮੈਂ ਵਧਾਈ ਦਿੰਦਾ ਇਹਨਾਂ ਦੇ ਪ੍ਰਬੰਧਕ ਸਾਹਿਬਾਨਾਂ ਨੂੰ। ਇੱਦਾਂ ਦੇ ਜਿਹੜੇ ਪ੍ਰੋਗਰਾਮ ਆ, ਉਹ ਸਮਾਜ ਲਈ, ਸਾਡੇ ਪੰਜਾਬ ਲਈ, ਸਾਡੀ ਪੰਜਾਬੀਅਤ ਲਈ ਬਹੁਤ ਜ਼ਰੂਰੀ ਨੇ ਤੇ ਉਹ ਵਧਾਈ ਦੇ ਪਾਤਰ ਨੇ। ਇਸ ਤਰ੍ਹਾਂ ਦੇ ਜਿਹੜੇ ਮੇਲੇ ਨੇ ਕਿਉਂ ਗੌਰ ਕਰਾਉਣੇ ਜ਼ਰੂਰੀ ਨੇ, ਸਮਾਜ ਨੂੰ ਪਤਾ ਲੱਗਦਾ, ਨਵੀਂ ਜਿਹੜੀ ਜਨਰੇਸ਼ਨ ਆ ਉਹਨੂੰ ਪਤਾ ਲੱਗਦਾ। ਸੋ ਅਖੀਰ ਦੇ ਵਿੱਚ ਉਹਨਾਂ ਨੂੰ ਫਿਰ ਵਧਾਈ ਦਿੰਦਾ ਆਪਣੇ ਵੱਲੋਂ ਤੇ ਆਨੰਦ ਆ, ਅਸੀਂ ਸਾਰੇ ਆਨੰਦ ਵੀ ਲੈ ਰਹੇ ਆ ਤੇ ਨਵੀਂ ਨਵੀਆਂ ਚੀਜ਼ਾਂ ਸਾਨੂੰ ਪਤਾ ਲੱਗ ਰਿਹਾ ਹੈਗਾ। ਜਿਵੇਂ ਇੱਥੇ ਸਾਨੂੰ ਪਤਾ ਲੱਗਿਆ ਮ- ਆਪਾਂ ਮਧੂ ਮੱਖੀ ਵਾਲਾ, ਦੇਖੋ ਤੁਸੀਂ ਦੇਖ ਲਓ, ਪੰਜਾਬੀ ਹੱਕ ਸਾਡੇ ਮਤਲਬ ਮੂਸੇ ਵਾਲਿਆਂ ਦੀ, ਮਾਨਸਾ ਵਾਲਿਆਂ ਦੀ, ਠੀਕ ਹੈ। ਸੋ ਇਸ ਕਰਕੇ ਅਲੱਗ-ਅਲੱਗ ਚੀਜ਼ਾਂ ਦੀ ਜਦੋਂ ਦੀ ਨਵੇਂ ਟਰੈਕਟਰ, ਨਵੀਂ ਮਸ਼ੀਨਰੀ, ਨਵਾਂ ਗੁੜ, ਘਿਓ, ਸ਼ੱਕਰ, ਹਰ ਚੀਜ਼ ਇੱਥੇ ਜਿਹੜੀ ਕਹਿ ਸਕਦੇ ਆ ਨਵੀਂ ਕੁਆਲਿਟੀ ਤੇ ਕੁਆਂਟੀਟੀ ਦੀ ਹੁੰਦੀ ਆ। ਸਾਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਵੀ ਨੌਜਵਾਨ ਨੇ ਜਿਹੜੇ ਉਹ ਚੰਗੇ ਰਾਹ ਤੁਰ ਪਏ।
ਧੰਨਵਾਦ।
Thank.
PushpinderChahil ਸੀ ਮੇਰੇ ਨਾਲ, ਤਾਂ ਜਿਹੜੇ ਵਿਸ਼ਿਸ਼ਟ ਆਪ ਆਗੂ ਨੇ, ਤਾਂ ਵਿਸ਼ਾਲ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਆਓ ਹੋਰ ਵੀ ਲੋਕਾਂ ਦੇ ਨਾਲ ਤੇ ਨੇਤਾਵਾਂ ਦੇ ਨਾਲ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦੇ ਮੇਲੇ ਦਾ ਮਾਹੌਲ ਹੈ, ਕੀ ਕਹਿਣਾ ਚਾਹਣਗੇ ਇਸ ਮੇਲੇ ਬਾਰੇ। ਤਾਂ ਕਿਸਾਨ ਸਾਥੀਆਂ ਲਈ ਬੇਹੱਦ ਖਾਸ ਜ਼ਰੂਰੀ ਇਹ ਖਬਰਾਂ ਹੋ ਸਕਦੀਆਂ, ਬੇਹੱਦ ਖਾਸ ਜ਼ਰੂਰੀ ਇਹ ਮੇਲੇ ਹੋ ਸਕਦੇ, ਕਿਉਂਕਿ ਤੁਹਾਨੂੰ ਸਿੱਖਣ ਲਈ ਬਹੁਤ ਕੁਝ ਮਿਲਣਾ ਹੈ। ਧੰਨਵਾਦ।